ਫ਼ਿਲਮ ਬਣਾ ਰਿਹਾ ਮੈਂ।
ਕਿਹੜੀ ਫਿਲਮ? ਫਿਲਮ ਦਾ ਨਾਮ ਕੀ ਹੈ?
ਹਰਜੀਤਾ ਜਾਗ ਪਿਆ।
ਸੰਜੇ ਦੱਤ।
ਸੰਜੇ ਦੱਤ ਉਹ ਵੀ ਵਿੱਚ ਬੁਲਾਉਂਗੇ ਫਿਰ ਸ਼ੂਟਿੰਗ।
ਹਾਂ ਹਾਂ, ਉਹਨੂੰ ਵਿੱਚ ਬੁਲਾਈ।
ਨਹੀਂ।
ਕਹਿੰਦਾ ਸੰਜੇ ਦੱਤ ਨੂੰ ਲੈਣਾ ਮੈਂ, ਸੰਜੇ ਦੱਤ ਮੇਰਾ ਆੜੀ ਹੈ।
ਸੰਜੇ ਦੱਤ ਨੂੰ ਵੀ ਲੈ ਲਾਂਗੇ।
ਸੰਜੇ ਦੱਤ ਤਾਂ ਮਿੰਤਾਂ ਕਰੂਗਾ ਵੀ ਮੈਨੂੰ ਫਿਲਮ 'ਚ ਲੈ ਲਓ।
ਨਹੀਂ।
ਛੋਟਾ ਮੋਟਾ ਰੋਲ ਦੇ ਦੀ ਉਹਨੂੰ ਕੋਈ ਚਾਹ ਚੂ ਪਿਲਾਉਣ ਦਾ।
तेरा बाप यहाँ छोड़कर गया था कि तेरी माँ?
ਲੋ ਜੀ, ਸਤਿ ਸ੍ਰੀ ਅਕਾਲ ਦੁਬਾਰੇ ਸਾਰਿਆਂ ਨੂੰ। ਆਪਾਂ ਇੱਧਰ ਕਰੀਏ ਦੁਬਾਰੇ ਬਲੌਗ ਦੀ ਸ਼ੁਰੂਆਤ। ਇੱਧਰ ਬੱਚੇ ਖੇਡ ਰਹੇ ਆ ਸਾਡੇ ਰੇਤੇ 'ਚ, ਆਨੰਦ ਮਾਣ ਰਹੇ ਆ ਪੂਰਾ ਰੇਤੇ 'ਚ। ਉਹ ਨੰਗੇ ਪੈਰੀ ਬਿਮਾਰ ਹੋ ਜਾਣਾ। ਲੋ ਜੀ, ਡੈਡੀ ਸਾਡਾ ਰਾਤ ਮਿਲ ਤੇ ਆਇਆ ਤੇ ਹੁਣ ਅਸੀਂ ਬੂਟੇ ਲਾਉਣੇ ਆ। ਕੱਲ ਦੇ ਖੱਡੇ ਪਟਾਏ ਵੇ ਆ ਤੇ ਕਲਮ ਇਹ ਛਟੀਆਂ ਦੀਆਂ ਜਿਹੜੀਆਂ ਭਿਓ ਕੇ ਰੱਖੀਆਂ ਹੋਈਆਂ ਤੀਆਂ, ਟੋਏ 'ਚ ਸਟੀਆਂ ਹੋਈਆਂ ਤੀਆਂ। ਬੰਦੇ ਹੁਣ ਲੱਗੇ ਹੋਏ ਖੱਡੇ ਪੱਟੇ ਹੋਏ ਕੱਲ ਦੇ, ਤੇ ਹੁਣ ਉਹਨੂੰ ਬਸ ਗੱਡਣਾ ਉੱਥੇ, ਤਵਾਈ ਕਰਨੀ ਇਹਨਾਂ ਦੀ। ਤੇ ਬੰਦੇ ਸਾਡੇ ਅਮਲੀ ਸਾਡਾ ਲੱਗਿਆ ਹੋਇਆ ਛਟੀਆਂ ਢਾਉਣ। ਹਾਂ, ਕਿਵੇਂ ਆ?
ਮਾ ਲਾ ਦੀ ਛੇਤੀ।
ਲਾ ਦੂੰਗਾ ਅੱਜ। ਹਾਂ, ਚੰਗੀ ਤਰ੍ਹਾਂ ਤਵਾਈ ਕਰੀ। ਹਾਂ, ਕੰਮ ਤਾਂ ਤੂੰ ਸਾਰੇ ਹੀ ਵਧੀਆ ਕਰਦਾ,
ਉਹਨਾਂ ਨੇ ਛੱਡਿਆ, ਕੋਈ ਰੋਪੜ ਨੂੰ ਜਾਂਦੀ ਆ, ਕੋਈ ਜਲੰਧਰ ਨੂੰ ਜਾਂਦੀ ਆ,
ਤਾਂ ਹੀ ਤਾਂ ਤਵਾਈ ਨਹੀਂ ਕਰਾਈ ਫਿਰ।
ਕੋਈ ਇੱਧਰ ਨੂੰ ਜਾਂਦੀ, ਕੋਈ ਇੱਧਰ ਨੂੰ ਜਾਂਦੀ।
ਖੱਡੇ ਪਟਾ ਦੇ ਸਾਰੇ ਖੱਡੇ ਪੱਟ ਗਏ,
ਤਿੰਨ ਲਾਈਨਾਂ ਰਹਿੰਦੀਆਂ
ਫਿਰ ਉਹ ਕਦ ਪੱਟਣੀ ਆ?
ਹੁਣ ਲੱਗੇ ਵੇ ਹੁਣ
ਤੇ ਇਹ ਚ ਵੀ ਤੇ ਪੱਟਣੇ ਆ। ਅੱਠ ਸੌ ਖੱਡਾ ਪੱਟਣਾ, ਅੱਠ ਸੌ ਛਟੀ ਆਪਣੇ ਕੋਲ।
ਆਪਣੀ ਅੱਖ ਬਾਬਾ ਹੈ ਆਪ ਉਹ ਛੇਤੀ ਤਾਂ ਉੱਥੀ ਪੈਣੀ ਆ।
ਹਾਂ ਹਾਂ, ਫਿਰ ਸੌ ਕੇ ਛੱਡੀ ਦਾ ਪਰੇ ਰੱਖਿਆ ਦਾ ਇਹਦੇ ਚ।
ਸੱਜੀ ਬਾਈ ਫ਼ਿਲਮ ਬਣਾ ਰਿਹਾ ਮੈਂ ਅੱਜ, ਆਰਤੀ ਕਰਾ ਕੇ ਕੱਲ ਨੂੰ ਤੁਹਾਡੇ ਘਰ ਦੀ ਸ਼ੂਟਿੰਗ ਆ ਪਹਿਲੀ।
ਹਾਂ ਹਾਂ ਹਾਂ, ਅੱਛਾ, ਫਿਲਮ ਤੂੰ ਆਪਣੀ ਬਣਾਉਣ ਲੱਗਿਆ?
ਹੂੰ। ਹਾਂ,
ਕਿਹੜੀ ਫਿਲਮ? ਫਿਲਮ ਦਾ ਨਾਮ ਕੀ ਹੈ?
ਹਰਜੀਤਾ ਜਾਗ ਪਿਆ।
ਹਰਜੀਤਾ ਜਾਗ ਪਿਆ।
ਹੂੰ।
Very good.
ਉਹਦੇ ਵਿੱਚ ਆਪਾਂ ਨੇ ਘੋੜੀਆਂ ਦਾ ਸੀਨ ਵੀ ਲੈਣਾ ਮੇਲੇ ਦਾ, ਉਹ 'ਚ ਆਪਾਂ ਨੇ ਜਿੰਨੇ ਵੀ ਮਰੇ ਹੋਏ ਬੰਦੇ ਸਾਰੇ ਦਿਖਾਉਣੇ ਆ।
ਹਾਂ ਹਾਂ
ਜਿੰਨੇ ਵੀ ਸਾਡੇ ਪਿੰਡ ਦੇ ਮੇਰੀ ਨਿਗਾਹ 'ਚ ਮਰੇ ਹੋਏ ਆ, ਉਹ ਸਾਰੇ ਸੱਤਾ ਵੀ ਫਿਲਮ 'ਚ ਦਿਖੂਗਾ ਆਪਣੇ
ਹਾਂ ਹਾਂ, ਮਰੇ ਵੇ ਦਿਖਾਉਣੇ।
ਸਾਰੇ।
ਅੱਛਾ,
ਹੂੰ, ਆਪਾਂ ਨੇ ਪਲਾਸਟਿਕ ਸਰਜਰੀ ਹੁੰਦੀ, ਉਹੀ ਜੀ ਆਈਟਮ ਤਿਆਰ ਕਰਦੇ ਕਰ ਰਹੇ ਹਾਂ।
ਹਾਂ,
ਪ੍ਰੋਡਿਊਸਰ ਦੀ ਲੋੜ ਆ, ਪਰ ਡਾਇਰੈਕਟਰ ਦਾ ਮਿਲ ਗਿਆ।
ਅੱਛਾ, ਫਿਰ ਤਾਂ ਫਿਲਮ ਤਕੜੀ ਬਣਾਉਂਗਾ, ਹਟਦਾ ਨਹੀਂ।
ਹੂੰ। ਇਸ ਵਾਰ ਆਏ ਨੂੰ ਚੱਲੂਗੀ।
ਹਾਂ, ਹਰਜੀਤਾ ਜਾਗ ਪਿਆ ਹੈ। ਆ ਲੋ ਜੀ, ਬੰਦੇ ਸਾਡੇ ਇਹਦੇ ਚ ਹੜੁੱਬੇ ਵੀ ਇਹ ਤੰਗ ਕਰਦੇ ਬਹੁਤ। ਕਹਿੰਦੀ ਬਾਹਰ ਕੱਢ ਮੈਨੂੰ। ਇਹ ਬੜੀ ਹੋ ਗਈ ਅਸਲ ਚ, ਇੰਨੇ ਕੁ ਚੀਜ਼ ਤਾਂ ਰਹਿ ਨਹੀਂ ਹੁੰਦੇ। ਉਹਦੇ ਕੰਨਾਂ 'ਤੇ ਦੰਦੀਆਂ ਵੱਢਦੀ ਉਹਦੇ ਫਿਰ।
ਹਰਜੀਤਾ ਦਾ ਜਾਗ ਪਿਆ, ਅਮਲੀ ਤਾਂ ਨਹੀਂ ਜਾਗਿਆ ਹੈ?
ਪਹਿਲਾਂ ਇਹ ਕਹਿੰਦਾ ਮੁਰਦਾ ਜਾਗਦਾ, ਹੁਣ ਇਹਨੇ ਨਾਂ ਬਦਲਤਾ।
ਫਿਲਮ ਦਾ ਨਾਮ ਬਦਲਤਾ ਹੁਣ ਇਹਨੇ, ਇਹ ਕਹਿੰਦਾ ਹਰਜੀਤਾ ਜਾਗ ਪਿਆ।
ਹੁਣ ਕਹਿੰਦਾ ਹਰਜੀਤ ਜਾਗ ਰਿਹਾ।
ਹਾਂ, ਅਮਲੀ ਤਾਂ ਨਹੀਂ ਜਾਗ ਪਿਆ?
ਮੈਨੂੰ ਲੱਗਦੀ ਆ।
ਹਾਂ ਹਾਂ
ਕੋਈ ਮਤਲਬ ਨਾ, ਇਹ ਫਿਲਮ 'ਚ ਪਤਾ ਲੱਗੂਗਾ ਵੀ ਜੀਤਾ ਕਿਸ ਤਰ੍ਹਾਂ ਜਾਗ ਗਿਆ।
ਹਾਂ, ਇਹਨੂੰ ਕਿਆ ਪਤਾ, ਇਹ ਤਾਂ ਇਸ ਟਾਈਮ ਤਾਂ ਹੱਸਦਾ ਇਹ।
ਮੈਂ ਮਰ ਗਿਆ ਤਾਂ ਤੁਹਾਨੂੰ ਨਹੀਂ ਪਤਾ ਚੱਲਦਾ ਇਹ ਗੱਲ ਦਾ।
ਅੱਛਾ, ਹਾਂ ਹਾਂ ਹਾਂ, ਵੀ ਡੈੱਡ ਹੋ ਗਿਆ।
ਉਹਨਾਂ ਨੂੰ ਜਦ ਐਕਸੀਡੈਂਟ ਹੋਇਆ ਤਾਂ ਉਹਨੂੰ ਬਾਹਰ ਕੱਢਤਾ ਤਾ ਵੀ ਮਰਿਆ ਹੋਇਆ, ਉਹ ਕਰਤਾ ਤਾ ਡੈਡ ਹੋ ਗਿਆ। ਫਿਰ ਵਿੱਚ ਸਾਹ ਆ ਗਏ ਦੁਬਾਰਾ।
ਹਾਂ
ਉਹ ਤਾਂ ਉਹ ਫਿਲਮ ਦੀ ਸਟੋਰੀ ਹੈ।
ਹਾਂ, ਤਾਂ ਗਿਆ ਵੀ ਹਰਜੀਤਾ ਜਾਗ ਪਿਆ। ਇਹਨੂੰ ਕਿਆ ਪਤਾ ਅਮਲੀ ਨੂੰ।
ਇਹ ਫਿਲਮ ਵਧੀਆ ਬਣਾਉਣੀ ਆ।
ਹਾਂ, ਇਹਦਾ ਉਹ ਤੇਰਾ ਆੜੀ ਆ ਕਿਹੜਾ ਉਹ ਐਕਟਰ ਸੰਜੇ ਦੱਤ?
ਸੰਜੇ ਦੱਤ ਉਹ ਵੀ ਵਿੱਚ ਬੁਲਾਉਂਗੇ ਫਿਰ ਸ਼ੂਟਿੰਗ।
ਹਾਂ ਹਾਂ, ਉਹਨੂੰ ਵਿੱਚ ਬੁਲਾਈ।
ਆਪਣੇ ਬਾਹਰਲੇ ਦਾ ਕੋਈ ਬੰਦਾ ਨਹੀਂ ਲੈਣਾ, ਆਪਣੇ ਪਿੰਡਾਂ ਦੇ ਮੁੰਡੇ ਲੈਣੇ ਸਾਰੇ।
ਨਹੀਂ, ਇਹ ਕਹਿੰਦਾ ਸੰਜੇ ਦੱਤ ਨੂੰ ਲੈਣਾ ਮੈਂ, ਸੰਜੇ ਦੱਤ ਮੇਰਾ ਆੜੀ ਆ।
ਸੰਜੇ ਦੱਤ ਨੂੰ ਵੀ ਲੈ ਲਾਂਗੇ, ਉਹਦਾ ਵੀ ਉਹਦਾ ਵੀ ਲੈ ਲਾਂਗੇ ਰੋਲ, ਕੋਈ ਗੱਲ ਨਹੀਂ।
ਹਾਂ ਹਾਂ, ਉਹਦਾ ਸੀਨ ਵੀ ਲੈ ਲਿਓ ਕੋਈ ਵਿੱਚ।
ਇੱਥੇ ਸਨੀ ਦਿਓਲ ਨੂੰ ਬੁਲਾ ਲੂੰਗਾ, ਦੋਹਾਂ ਦਾ ਰੋਲ ਲੈ ਲੂਗਾ ਕੋਈ।
ਗੱਲ ਸੁਣ ਲੈ, ਹਿੰਦੀ ਗੱਲ ਸੁਣ ਲੈ, ਹਿੰਦੀ Song ਵੀ ਆਂਦਾ ਵਿੱਚ, मुझे पीने का शौक नहीं पीता हूँ गाँव बुलाने पर।
ਹਾਂ ਹਾਂ, ਆਹਾ ਆਹਾ, ਕੀ ਬਾਤ ਕਰਤੀ। ਹਾਂ, ਸੰਜੇ ਦੱਤ ਤਾਂ ਮਿੰਨਤਾਂ ਕਰੂਗਾ ਵੀ ਮੈਨੂੰ ਫਿਲਮ 'ਚ ਲੈ ਲਓ। ਹਾਂ, ਛੋਟਾ ਮੋਟਾ ਰੋਲ ਦੇ ਦੀ ਉਹਨੂੰ ਕੋਈ ਚਾਹ ਚੂ ਪਿਲਾਉਣ ਦਾ। ਹਾਂ ਹੈ,
ਦਾ ਦਾ ਆਰਟਿਸਟ ਹੈ।
ਹਾਂ,
ਦੋਹਾਂ ਨੂੰ ਬੁਲਾ ਲੂੰਗਾ।
ਅਮਲੀ ਨੂੰ ਵੀ ਦੇ ਦੀ ਕੋਈ ਰੋਲ ਵਿੱਚ।
ਇਹਦਾ ਇਹਦਾ ਬੰਦਾ ਆਪਣਾ ਖਾਸਾ ਹੀ ਇਹਦਾ ਏਰੀਆ ਦਿੱਤਾ ਨਾ ਨਾ ਏਰੀਆ ਇਹਦਾ ਹੀ ਦਾ।
ਇਹ ਡਾਇਰੈਕਟਰ ਆ? ਅੱਛਾ, ਇਹ ਇਹ ਸਟੋਰੀ ਦਿੱਤੀ ਨੇ ਤੁਹਾਨੂੰ।
ਆਪਾਂ ਨੇ ਫਿਲਮ ਬਣਾਉਣੀ ਅੰਦਰ ਸਟੋਰੀ ਦਾ ਕਿਹੜਾ ਆਪਾਂ ਨੇ ਫਿਲਮ ਬਣਾਈ ਕਰਨੀ। ਮੈਂ ਕਿਹਾ ਯਾਰ
ਉਰੇ ਸ਼ੂਟਿੰਗਾਂ ਕਰਨੀਆਂ ਮੈਂ ਦੱਸਿਆ, ਚੰਗੀਆਂ ਤੇ ਚੰਗੀਆਂ ਫਿਲਮਾਂ ਹੁੰਦੀਆਂ।
ਹਾਂ ਹਾਂ
ਉਹਨਾਂ ਮੇਰੇ ਦਿਮਾਗ ਦੇ ਵਿੱਚ ਜਿਹੜੀ ਗੱਲ ਲਿਆਂਦੀ, ਫਿਲਮ ਆਪਾਂ ਨੇ ਉਰੇ ਬਣਾਉਣੀ ਕਰਨੀ।
ਹਾਂ,
ਫਿਰ ਮੇਰੇ ਦਿਮਾਗ 'ਚ ਫਿਰ ਸਟੋਰੀ ਬਣ ਗਈ।
ਜਦੇ ਫਿਲਮ ਆ ਗਈ, ਸਟੋਰੀ ਬਣ ਗਈ ਜਦੇ। ਤੁਸੀਂ ਮਗਰ ਮਗਰ ਕਾਹਦੇ ਭੱਜੀਆਂ ਫਿਰੀ ਜਾਂਦੀਆਂ? ਕਾਹਦੇ ਫਿਰਦੀਆਂ ਮਗਰ ਮਗਰ ਭੱਜੀਆਂ? ਹਾਂ, ਖੇਲ ਲੋ ਜਾਓ ਤੁਸੀਂ, ਤੁਹਾਡਾ ਕੀ ਕੰਮ ਆ? ਮਗਰ ਮਗਰ ਨਾ ਫਿਰੀ ਜਾਓ ਭੱਜੀ ਮੇਰੇ। ਆਹ ਸਾਡੀ ਬਾਗਬਾਨੀ ਜੀ, ਲਾਈਆਂ ਵੀ ਥੋੜੀ ਥੋੜੀਆਂ ਸਬਜ਼ੀਆਂ ਸਾਰੀਆਂ A to Z। ਇਹ ਨਿੰਬੂ ਦਾ ਬੂਟਾ ਉੱਥੇ ਤੇ ਪਲਾਟ ਚੋਂ ਲਿਆਂਦਾ ਤਾ ਪੱਟ ਕੇ। ਹਾਂ
ਠੇਕੇ ਵਾਲੇ ਨੇ ਉਹਨਾਂ ਪੰਜ ਸੌ ਰੁਪਏ ਦਿੱਤਾ, ਡੇਢ ਸੌ ਤਾਂ ਉਹਨੇ ਮੈਨੂੰ ਪਹਿਲਾਂ ਦੇ ਦਿੱਤਾ, ਤਿੰਨ ਚਾਰ ਸੌ ਰੁਪਏ ਨੇ ਬਾਅਦ ਚ ਮੋੜਤਾ।
ਹਾਂ ਹਾਂ ਹਾਂ
ਹਲੇ
ਆਪਾਂ ਨੇ ਜਿਹੜੇ ਪਲਾਟ ਮੰਗਾਏ ਪੈਸੇ ਰੱਖਣੇ ਨਹੀਂ, ਇਹ ਵੀ ਪਾਣੀ ਬਥੇਰਾ ਪਾਉਂਦੇ ਆ।
ਭੁਲੇਖਾ ਪੈ ਗਿਆ ਉਹਨੂੰ।
ਹਾਂ, ਸਹੀ ਗੱਲ ਆ।
ਜਦੋਂ ਉਹਨਾਂ ਨੂੰ ਪਲਾਟ
ਹਾਂ, ਜਦੇ ਲੰਗਰ ਲਾਤਾ ਹੈ ਵੰਡਤੀ।
ਦੇਖਿਆ ਫਿਰ ਅਸੀਂ
ਉਹਨੇ ਪੀ ਲਈ ਹੋਣੀ ਆਪ, ਤਾਂ ਉਹਨੂੰ ਭੁਲੇਖਾ ਪੈ ਗਿਆ।
ਮੈਂ ਤਾਂ ਦਾਰੂ ਬਹੁਤ ਘੱਟ ਪੀਂਦਾ।
ਨਹੀਂ, ਉਹਨੇ ਠੇਕੇ ਵਾਲੇ ਨੇ ਆਪ ਪੀ ਲਈ ਹੋਣੀ ਨਾ।
ਇਹ ਲੋਕਾਂ ਨੂੰ ਵੀ ਤਾਂ ਲੁੱਟ ਰਹੀ ਆ ਉਹ ਆ ਕੇ ਬਾਈ।
ਹਾਂ ਹਾਂ, ਫੈਮਿਲੀ ਵਰਗਿਆਂ ਨੂੰ ਚੜ੍ਹਦੀ ਨਹੀਂ ਹੈਗੀ, ਪਾਣੀ ਵਿੱਚੇ ਪਾ ਦਿੰਦੇ ਆ।
ਇਹ ਲੋਕਾਂ ਨੂੰ ਐ ਲੋਕਾਂ ਨੂੰ ਭੁਲੇਖਾ ਆਇਆ ਵੀ ਪਤਾ ਨੀ ਹਰਜੀਤ ਦਾਰੂ ਕਿੰਨੀ ਕਰੂੰਗਾ। ਮੈਂ ਤਾਂ ਬਸ ਇੱਕ ਦੋ ਪੈਗ ਪੀਣਾ ਸਿਰਫ, ਜ਼ਿਆਦਾ ਨਹੀਂ।
ਨਾ ਹਰਜੀਤ ਕਿੱਥੇ ਪੀਂਦਾ? ਹਾਂ
ਲਿਖਣਾ ਵੀ ਪੈਂਦਾ, ਮੈਂ ਦਾਰੂ ਪੀ ਕੇ ਲਿਖ ਸਕਦਾ।
ਹਾਂ, ਫਿਰ ਸਟੋਰੀ ਵੀ ਲਿਖਣੀ ਪੈਂਦੀ ਆ।
ਜਦੋਂ ਕੋਈ ਦਿਮਾਗ ਉਤਾਰਦੀ ਉਂਗਲ ਤੇ ਉਹ ਚੱਲ ਜਾਣਾ ਦਿਮਾਗ ਫਿਰ।
ਹਾਂ ਹਾਂ, ਇਹ ਕੋਠੀ ਦੀ ਬਣਾਉਣੀ ਹੈ ਜੀ ਆਪਾਂ ਫਿਲਮ ਸਿਟੀ, ਤੁਹਾਨੂੰ ਦਿਖਾਉਂਦੇ ਆ। ਤੇ ਕੋਈ ਵੀ ਕਿਸੇ ਕੋਲ ਇਹਦੇ ਪ੍ਰਤੀ ਆਈਡੀਆ ਹੋਵੇ ਜਾਂ ਕੋਈ ਜਾਣਕਾਰੀ ਹੋਵੇ ਤਾਂ ਦੱਸੇ ਵੀ ਕਿਆ ਕਿਆ ਕਰ ਸਕਦੇ ਆ। ਤੇ ਅਮਲੀ ਨੇ ਉਰੇ ਕੋਠੀ ਦੇ ਵਿੱਚ ਫਿਲਮ ਸਿਟੀ ਬਣਾ ਦੇਣੀ।
ਨਾ ਸ਼ੂਟਿੰਗ ਕਰ ਰਹੇ ਫਿਲਮਾਂ ਨੂੰ।
ਹਾਂ
ਡਾਇਰੈਕਟਰ ਕਹਿੰਦਾ ਕਮੇਡੀ ਚਾਹੀਦੀ, ਮੈਂ ਕਮੇਡੀ ਤੈਨੂੰ ਫੁੱਲ ਮਿਲੂਗੀ।
ਹਾਂ
ਮੈਨੂੰ ਪਤਾ ਕਰਨੀ ਅਸੀਂ ਉਰੇ ਹੋਰ ਵੀ ਬਹੁਤ ਜਿਹੜਾ ਕੋਈ ਉਹ ਕਹੋਗੇ ਸਾਨੂੰ ਫਿਲਮਾਂ ਵਾਲੇ ਵੀ ਆ ਕੁਛ ਬਣਾਓ, ਪਾਰਕ ਬਣਾਓ, ਜੋ ਵੀ ਅਸੀਂ ਤਿਆਰ।
ਹਾਂ, ਉੱਕਣੇ ਬਣਾ ਦੇਣਾ ਆਪਾਂ ਨੇ। ਆਹ ਕੋਠੀ ਆ ਜੀ, ਤੇ ਅਮਰੂਦ ਦੇਣਾ ਉੱਥੇ ਤੇ ਪੱਟ। ਤੇ ਬਾਕੀ ਸਾਡੇ ਕੋਲ ਹਰ ਇੱਕ ਤਰ੍ਹਾਂ ਦੇ ਅਸੀਂ ਰੱਖੀਆਂ ਵੀ ਆਈਟਮਾਂ, ਥੋੜੀ ਜਿਹੀ ਹੋਰ ਕੋਸ਼ਿਸ਼ ਆ ਸਾਡੀ। ਤੇ ਆਹ ਸਾਡਾ ਖੂਹ ਆ, ਇਹਨੂੰ ਅਸੀਂ ਉੱਚਾ ਚੱਕ ਦੇਣਾ ਥੋੜਾ ਜਿਹਾ ਹੋਰ। ਇਹ ਤੁਹਾਨੂੰ ਇੱਕ ਪਾਸੇ ਤਾਂ ਦਿਖਾਇਆ, ਦੂਸਰੇ ਪਾਸੇ ਤੇ ਵੀ ਦਿਖਾਉਂਦੇ ਆ। ਮਤਲਬ ਪੂਰੀ ਗੈਟਅਪ ਉਦਾਂ ਦੀ ਬਣਾਈ ਵੀ ਆ। ਤੇ ਬਾਕੀ ਆ ਵੀ ਇੱਕ ਛੋਟੀ ਜਿਹੀ ਦਿੱਖ ਦਿੱਤੀ ਹੈ, ਬਾਹਰੋਂ ਤੁਹਾਨੂੰ ਦਿਖਾਉਣਾ। ਤੇ ਕਿਸੇ ਕੋਲ ਵੀ ਕੋਈ ਆਈਡੀਆ ਹੋਵੇ ਜਿਹੜਾ ਅਸੀਂ ਇਹਦੇ 'ਚ ਹੋਰ ਕਰ ਸਕੀਏ। ਬਾਕੀ ਜਿੱਦਾਂ ਕਿਸੇ ਨੇ ਕੋਈ ਸ਼ੂਟਿੰਗ ਕਰਨੀ ਹੈ ਜਾਂ ਕੁਝ ਕਰਨਾ ਤਾਂ ਉਹਦੇ ਹਿਸਾਬ ਨਾਲ ਵੀ ਬਣਾ ਸਕਦੇ ਆ, ਠੀਕ ਹੈ। ਤੇ ਬਾਕੀ ਆਹ ਥੋੜੀ ਜਿਹੀ ਗਾਰਡਨਿੰਗ ਵੀ ਕੀਤੀ ਹੋਈ ਹੈ। ਬਾਹਰੋਂ ਦਿਖਾਉਣਾ ਤੁਹਾਨੂੰ ਸਾਰਾ ਕਿੱਦਾਂ ਦਾ ਲੱਗਦਾ। ਇਹ ਸਾਰਾ ਅਸੀਂ ਉਦਾਂ ਦੀ ਬਣਾਈ ਵੀ ਹੈ ਦਿੱਖ ਸ਼ੂਟਿੰਗ ਦੇ ਵਾਂਗੂ। ਥੋੜਾ ਬਹੁਤ ਅਸੀਂ ਮਤਲਬ ਜਿਹੜੇ ਦਰਖਤ ਦਰੁਖਤਾਂ ਛਾਂਗ ਦੇਣੇ ਹੋਰ ਪਿੱਛੇ ਤੇ ਪ੍ਰੀ ਵੈਡਿੰਗ ਵਾਸਤੇ ਵੀ ਕਰ ਸਕਦੇ ਆ, ਤੇ ਜਾਂ ਕੋਈ ਬੜੀ ਇੰਡਸਟਰੀ ਦੀ ਸ਼ੂਟਿੰਗ ਆ ਤਾਂ ਉਹ ਕਿਸੇ ਕੋਲ ਕੋਈ ਵੀ ਆਈਡੀਆ ਹੋਵੇ ਤਾਂ ਦੱਸਿਓ ਸਾਨੂੰ।
ਇੱਕ ਤਾਂ ਹੈਗਾ ਜਿਹੜਾ ਮੈਂ ਤੈਨੂੰ ਕੱਲ ਦੱਸਿਆ ਨਾ, ਦਾਤ ਰੱਖੋ ਉੱਥੇ ਨੂੰ
ਘਰ ਘਰ ਪੁੱਤ ਜੰਮਦੇ ਹੈ,
ਆ ਪਿਆ ਉਹ ਉਹਦੇ ਪਰ ਹੋਰ ਤੇ ਲੈ ਆਣਾ ਕੁਛ ਉੱਧਰ ਨੂੰ, ਪਾਣੀ ਪੂਣੀ।
ਮੁਲੈਟ ਹੈ ਨਹੀਂ ਇੱਥੇ।
ਲਾਈਟ ਉੱਤੇ ਕਿੱਥੇ ਆਉਂਦੀ? ਜਿਹੜੀ ਬੋਤਲ ਦੀ ਦੋ ਲੀਟਰ ਵਾਲੀ ਉੱਥੇ ਵੀ ਐਂ ਕਰ, ਇਹ ਸ਼ੀਟ ਪਿੱਛੇ ਚੱਕ ਕੇ
ਫੇ ਆ ਹੁਣ ਬਾਅਦ ਚੋਂ ਲੈ ਕੇ ਜਾਣੀ ਆ ਆ ਬੜੀਆਂ ਛਟੀਆਂ।
ਉਹਨੂੰ ਕਿਆ ਪਤਾ ਦਾਤ ਕਿੱਥੇ ਆ। ਬਾਕੀ ਤੁਹਾਨੂੰ ਅਸੀਂ ਫਿੱਟ ਉਹ ਧੋਆਈ ਹੁੰਦੀ ਵੀ ਦਿਖਾਉਂਦੇ ਆ। ਨਾਲ ਦੀ ਨਾਲ ਜਿਹੜੇ ਕੱਲ ਖੱਡੇ ਰਹਿ ਗਏ ਤੇ ਜੇ ਉਹ ਨਿਕਲਦੇ ਆ, ਤੇ ਨਾਲ ਦੀ ਨਾਲ ਧੋਆਈ ਚੱਲ ਪਈ। ਸਾਡੀ ਗੈਂਗ ਲੱਗੀ ਵੀ ਇੱਧਰ, ਆਪਾਂ ਆਏ ਤੇ ਚਾਹ ਲੈ ਕੇ। ਦੂਆ ਇਹ ਇੰਜਣ ਵਾਲਾ ਬਰਮਾ, ਪਹਿਲੇ ਬਰਮੇ ਨਾਲ ਤਾਂ ਦਮ ਟੁੱਟ ਜਾਂਦਾ ਤਾਂ ਇਦਾਂ ਲਾਈਨ ਲਾ ਕੇ ਲਾਈਨ ਵਾਈਜ਼ ਨਿਕਲ ਜਾਂਦੇ, ਨਿਸ਼ਾਨੀਆਂ ਲਾਈਆਂ ਹੋਈਆਂ ਅੱਗੇ ਚੱਲਦਾ। ਇਹ ਸਿੱਧੀਆਂ ਤਵਾਈ ਕਰਿਓ ਇੱਕ ਸਾਈਡ ਨੂੰ, ਕਿਤੇ ਇੱਕ ਉੱਧਰ ਨੂੰ ਜਾਵੇ, ਇੱਕ ਉੱਧਰ ਨੂੰ ਜਾਵੇ।
ਆਹ ਦੇਖ ਲੱਗੀ ਪੇਜ
ਹਾਂ ਹਾਂ, ਕਿਹੜੀ ਵੈਰਾਈਟੀ ਲਾ ਰਹੇ ਹਾਂ ਆਪਾਂ?
ਦਸ ਦਸ ਔਰ ਤੇਰਾਂ, ਤੇਰਾਂ ਦੀਆਂ ਲਾਉਣੀਆਂ, ਦਸ ਦੀਆਂ ਚੱਲਦੀਆਂ।
ਦਸ। ਅੱਛਾ ਅੱਛਾ, ਦਸ ਦੀ ਲਾਈ ਆ।
ਤੇਰਾਂ ਦੀ ਬਾਉਂਡਰੀ ਬਾਹਰਲੀ ਲਾਉਣੀ ਆ, ਬਾਹਰ ਬਾਹਰ ਸਿਰੇ ਪਰ।
ਹਾਂ, ਅੱਛਾ, ਉਹ ਸਿਰੇ ਪਰ। ਹਾਂ,
ਕਹਿੰਦੇ ਵੀ ਤੇਰਾਂ ਦੀ ਫਸਟ ਕੁਆਲਿਟੀ ਆਈ ਆ ਨਵੀਂ, ਤਾਂ ਸਪੈਸ਼ਲ ਸੌ ਛਿੱਟੀ ਮੰਗਾ ਕੇ ਉਹ ਲਾਉਣੀ ਡੈਮੋ ਦੀ।
ਅੱਛਾ, ਡੈਮੋ। ਹਾਂ ਵੀ ਹਰਜੀਤਾ ਜਾਗ ਪਿਆ?
ਹਾਂਜੀ ਹਾਂਜੀ ਬਾਈ ਜੀ, ਮੈਨੂੰ ਪ੍ਰੋਡਿਊਸਰ ਦੀ ਲੋੜ ਆ, ਬਾਕੀ ਡਾਇਰੈਕਟਰ ਤਾਂ ਮਿਲ ਗਏ ਤਿੰਨ ਚਾਰ।
ਹਾਂ, ਪ੍ਰੋਡਿਊਸਰ ਚੱਲ ਮੈਂ ਕਰ ਦੂੰਗਾ ਪ੍ਰੋਡਿਊਸ।
ਕੋਈ ਗੱਲ ਨਹੀਂ ਜੀ, ਬਹੁਤ ਧੰਨਵਾਦ, thank you ਜੀ।
ਹਾਂ ਹਾਂ ਹਾਂ, ਮੈਂ ਕਰ ਦੂੰ ਪ੍ਰੋਡਿਊਸ, ਤੂੰ ਸਟੋਰੀ ਸਿਰੇ ਚੜਾ।
ਕੋਈ ਗੱਲ ਨਹੀਂ, ਸਟੋਰੀ ਤਾਂ ਆਪਾਂ ਨੇ ਲਿਖ ਲਈ।
ਹਾਂ ਹਾਂ, ਸੰਜੇ ਦੱਤ ਨੂੰ ਵੀ ਦੇ ਦਾਂਗੇ ਕੋਈ ਛੋਟਾ ਮੋਟਾ ਰੋਲ।
ਹਾਂ ਹਾਂ, ਉਹਦਾ ਤਾਂ ਮੇਰਾ ਫੈਨ ਆ ਮੈਂ ਉਹਦਾ।
ਹਾਂ,
ਨਾਇਕ ਨਹੀਂ ਖਲਨਾਇਕ ਹੂੰ ਮੈਂ।
ਅੱਛਾ, ਹਾਂ ਹਾਂ
ਹੂੰ ਇਸ ਪਿਆਰ ਕੇ ਕਹਾਂ ਲਾਇਕ ਹੂੰ ਮੈਂ। ਉਹਦਾ ਵੀ ਰੋਲ ਦੇਣਾ ਵਿੱਚ। ਉਹਦਾ ਬੇਚਾਰਾ ਦਾਦਾ ਹੈ।
ਹਾਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਨਾਲ। ਜਦ ਤੱਕ ਤੁਸੀਂ ਵੀਡੀਓ ਤੁਸੀਂ ਦੇਖ ਲਈ, ਅਗਲੀ ਕਿਸੇ ਵੀਡੀਓ ਨਾਲ ਮਿਲਦੇ ਹਾਂ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਦੁਬਾਰੇ ਆਪਾਂ YouTube ਤੇ ਬਲੌਗ ਬਣਾਉਣੇ ਸ਼ੁਰੂ ਕਰੇ ਆ, ਪਹਿਲਾਂ ਆਪਾਂ ਬੰਦ ਕਰਤੇ ਸੀਗੇ। ਧੰਨਵਾਦ ਜੀ ਸਾਰਿਆਂ ਦਾ।